ਹੈਲੋ my YouTube family, ਕਿਵੇਂ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਮਸਤ ਹੋਵੋਗੇ। ਤੇ ਲੋ ਜੀ, ਆਪਾਂ ਤੁਹਾਡੇ ਲਈ ਇੱਕ ਬਹੁਤ ਸੋਹਣੀ ਵੀਡੀਓ ਲੈ ਕੇ ਆ ਗਏ ਹਾਂ ਤੇ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਚਮਕਦਾ ਦਮਕਦਾ ਰੱਖੇ। ਤੇ ਲਓ ਜੀ, ਮੇਰੀਆਂ ਭੈਣਾਂ ਕਮੈਂਟ ਕਰ ਰਹੀਆਂ ਸੀ, ਉਹਨਾਂ ਨੂੰ ਕੀਤਾ ਹੋਇਆ ਹੈ ਛਾਈਆਂ ਨੇ ਪਰੇਸ਼ਾਨ, ਉਹਨਾਂ ਦੇ ਹੈਗੇ ਨੇ ਜਿੱਦੀ ਛਾਈਆਂ ਜਿਹੜੀਆਂ ਜਾ ਨਹੀਂ ਰਹੀਆਂ ਤੇ ਕਈਆਂ ਦੇ ਹੈਗੇ ਨੇ ਡਾਰਕ ਸਰਕਲ। ਤੇ ਕੋਈ ਡਰਨ ਦੀ ਗੱਲ ਨਹੀਂ ਹੈਗੀ, ਆਪਾਂ ਨੇ ਉਹਦੇ ਲਈ ਵਧੀਆ ਰੈਮਡੀ ਲੈ ਕੇ ਆਏ ਹਾਂ। ਵੀਡੀਓ ਪੂਰੀ ਦੇਖਿਓ। ਇਹ ਜਿਹੜੀ ਰੈਮਡੀ ਦੱਸਣ ਲੱਗੀ ਹਾਂ, ਇੱਕ ਇੱਕ ਚੀਜ਼ ਤੁਸੀਂ ਨੋਟ ਕਰ ਲਿਓ ਤੇ ਜਿੱਦਾਂ ਜਿੱਦਾਂ ਮੈਂ ਕਵਾਂਗੀ ਉਸੇ ਤਰੀਕੇ ਨਾਲ ਤੁਸੀਂ ਅਪਲਾਈ ਕਰਨੀ ਹੈ ਤੇ ਤੁਹਾਡੇ ਜਿਹੜੀਆਂ ਗੰਦੀਆਂ ਛਾਈਆਂ ਤੇ ਗੰਦਾ ਸਕਿਨ ਹੋਈ ਪਈ ਹੈ ਨਾ, ਤੇ ਬਿਲਕੁਲ ਠੀਕ ਹੋ ਜਾਏਗੀ। ਦੂਸਰੀ ਗੱਲ ਇਹ ਹੈ, ਤੁਹਾਨੂੰ ਦੱਸ ਦਿੰਦੇ ਹਾਂ, ਨੋਟ ਕਰ ਲਿਓ, ਠੀਕ ਹੈ ਜੀ। ਪਹਿਲਾਂ ਲਿਆ ਆਪਾਂ ਆਲੂ ਦਾ ਰਸ। ਆਲੂ ਮੈਂ ਨਾ ਕੱਦੂਕਸ ਕਰਕੇ, ਆਹ ਦੇਖੋ, ਆਲੂ ਦਾ ਰਸ ਜਿਹੜਾ ਉਹ ਕੱਢ ਲੈਣਾ, ਠੀਕ ਹੈ। ਕੱਦੂਕਸ ਕਰਕੇ ਉਹਨੂੰ ਨਿਚੋੜ ਕੇ ਤੇ ਪੌਣੀ ਵਿੱਚ ਪੁਣ ਲਿਆ ਸੀਗਾ। ਤੁਸੀਂ ਚਾਹੋ ਮਿਕਸੀ ਵਿੱਚ ਵੀ ਕੱਢ ਸਕਦੇ ਹੋ, ਠੀਕ ਹੈ। ਜਿਹੜਾ ਆਲੂ ਹੁੰਦਾ ਹੈ ਨਾ, ਇਹ ਆਲੂ ਵਿੱਚ ਨਾ ਇੱਕ ਨੈਚੁਰਲ ਬਲੀਚ ਹੁੰਦੀ ਹੈ ਕਿ ਜਿਹੜੀ ਤੁਹਾਡੀ ਜਿਹੜੀ ਡਾਰਕ ਸਕਿਨ ਹੋਈ ਹੁੰਦੀ ਹੈ ਨਾ, ਹੌਲੀ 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 ਲਾਈਟ ਕਰ ਦਿੰਦਾ ਹੈ। ਤੇ ਤੁਸੀਂ ਇਹ ਵਾਲੀ ਰੈਮਡੀ ਜਿਹੜੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਤੁਸੀਂ ਕਿਸ ਤਰ੍ਹਾਂ ਇਸਤੇਮਾਲ ਕਰਨੀ ਹੈ ਤੇ ਕਿੰਨਾ ਚਿਰ ਕਰਨੀ ਹੈ, ਸਾਰਾ ਪ੍ਰੋਸੈਸ ਦੱਸਾਂਗੀ, ਠੀਕ ਹੈ ਜੀ। ਤੇ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਜ਼ਿਆਦਾ ਟਾਈਮ ਨਹੀਂ ਵੇਸਟ ਕਰਦੀ। ਆਲੂ ਦਾ ਰਸ ਲਿਆ ਹੈ, ਠੀਕ ਹੈ। ਆਲੂ 2-3 ਚਮਚੇ ਮੈਂ ਇਹਦਾ ਜੂਸ ਕੱਢ ਲਿਆ ਆਲੂ ਦਾ, ਠੀਕ ਹੈ। ਤੇ ਦੂਸਰੀ ਜਿਹੜੀ ਚੀਜ਼ ਹੈ ਉਹ ਹੈਗੀ ਹੈ, ਮੇਨ ਚੀਜ਼ ਇਹਦੀ ਹੈਗੀ ਹੈ ਮਲੇਠੀ ਪਾਊਡਰ। ਮਲੇਠੀ ਪਾਊਡਰ ਇਹ ਮੈਂ ਹੁਣ ਇਸਤੇਮਾਲ ਘੱਟ ਹੀ ਕਰਦੀ ਹਾਂ ਕਿਉਂਕਿ ਮੇਰੇ ਛਾਈਆਂ ਹੈ ਨਹੀਂ ਉਹ, ਤੇ ਮੇਰੇ ਥੋੜ੍ਹਾ ਜਿਹਾ ਪਿਆ ਹੋਇਆ ਹੈ। ਤੇ ਇਹ ਮਲੇਠੀ ਪਾਊਡਰ ਆਪਾਂ ਜਿਹੜੀ ਮਲੱਠੀ ਹੈ ਨਾ, ਮੈਂ ਕਹਿੰਦੀ ਇੰਨੀ ਕਾਰਗਰ ਹੈ ਨਾ ਸਕਿਨ ਵਾਸਤੇ। ਇਹਦਾ ਮੈਂ ਲਿੰਕ ਜਿਹੜਾ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੀ, ਉਹ ਲਿੰਕ ਨੂੰ ਟੱਚ ਕਰਿਓ ਤੇ ਤੁਸੀਂ ਵੀ ਮੀਸ਼ੋ ਤੋਂ ਉੱਥੋਂ ਜਾ ਕੇ ਤੁਸੀਂ ਆਪਣੇ ਘਰ ਬੈਠੇ ਹੀ ਮਲੇਠੀ ਦਾ ਪਾਊਡਰ ਮੰਗਵਾ ਸਕਦੇ ਹੋ, ਠੀਕ ਹੈ। ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਵੀ ਨਹੀਂ ਪੈਣੀ। ਤੇ ਲਓ ਜੀ, ਮਲੇਠੀ ਪਾਊਡਰ ਆਪਾਂ ਇਹਦੇ ਵਿੱਚ ਜਿੰਨਾ ਕੁ ਹੈਗਾ ਮੈਂ ਪਾ ਦਿੱਤਾ ਹੈ। ਆਲੂ ਦਾ ਰਸ ਤੇ ਮਲੱਠੀ ਦਾ ਪਾਊਡਰ, ਮਲੱਠੀ ਜਿਹੜੀ ਆਪਾਂ ਚਾਹ 'ਚ ਪਾ ਕੇ ਵੀ ਪੀਂਦੇ ਹਾਂ, ਠੀਕ ਹੈ ਜੀ। ਔਰ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਲੈਣਾ ਹੈ ਹਨੀ, ਕਿਉਂਕਿ ਜਿਹੜਾ ਹਨੀ ਯਾਨੀ ਕਿ ਸ਼ਹਿਦ ਹੈ ਨਾ, ਇਹ ਨੈਚੁਰਲ ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜਾ ਆਪਣੀ ਸਕਿਨ ਨੂੰ ਨਾ ਨੈਚੁਰਲ ਮੋਇਸਚਰਾਈਜ਼ਰ ਬਣਾ ਕੇ ਰੱਖਦਾ ਹੈ। ਹਨੀ ਬਹੁਤ ਜ਼ਿਆਦਾ ਜ਼ਰੂਰਤ ਹੈ, ਯਾਨੀ ਕਿ ਸਰਦੀਆਂ ਵਿੱਚ ਤੇ ਇਹਦੀ ਬਹੁਤ ਹੀ ਮਤਲਬ ਕਿ ਜਿਹੜੀ ਉਹ ਹੁੰਦੀ ਹੈ ਨਾ, ਕਹਿੰਦੇ ਨੇ ਏਜ ਵੱਧ ਜਾਂਦੀ ਹੈ, ਤੇ ਇਹ ਲਗਾਉਣਾ ਬਹੁਤ ਵਧੀਆ ਹੈ। ਤਿੰਨ ਚੀਜ਼ਾਂ ਆਹ ਮਿਕਸ ਕਰ ਲਈਆਂ ਨੇ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਥਿਕ ਕਰਨ ਵਾਸਤੇ ਥੋੜ੍ਹਾ ਜਿਹਾ ਵੇਸਣ ਮਿਕਸ ਕਰਾਂਗੇ, ਠੀਕ ਹੈ, ਥੋੜ੍ਹਾ ਥਿਕ ਕਰਨ ਵਾਸਤੇ। ਅਗਰ ਤੁਸੀਂ ਜ਼ਿਆਦਾ ਤੁਹਾਡੇ ਕੋਲ ਮਲੇਠੀ ਪਾਊਡਰ ਹੈਗਾ ਤੇ ਫਿਰ ਤੁਹਾਨੂੰ ਜਿਹੜਾ ਵੇਸਣ ਹੈ ਤੁਸੀਂ ਸਕਿਪ ਕਰ ਸਕਦੇ ਹੋ, ਵੇਸਣ ਨਹੀਂ ਪਾ ਸਕਦੇ। ਇਹਨਾਂ ਤਿੰਨਾਂ ਚੀਜ਼ਾਂ ਦਾ ਇਹ ਐਦਾਂ ਮਿਸ਼ਰਣ ਬਣਾ ਲੈਣਾ। ਇਹ ਥੋੜ੍ਹਾ ਜਿਹਾ ਪਤਲਾ ਹੈ ਕਿਉਂਕਿ ਮੇਰੇ ਕੋਲ ਮਲੇਠੀ ਪਾਊਡਰ ਘੱਟ ਹੈ, ਇਸ ਕਰਕੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਵੇਸਣ ਐਡ ਕਰਾਂਗੀ, ਇਹਨੂੰ ਥੋੜ੍ਹਾ ਜਿਹਾ ਥਿਕ ਕਰ ਲਵਾਂਗੀ।
ਤੇ ਤੁਹਾਨੂੰ ਸਮਝ ਆ ਗਈ ਹੋਵੇਗੀ, ਆਲੂ ਦਾ ਰਸ, ਮਲੇਠੀ ਪਾਊਡਰ ਤੇ ਸ਼ਹਿਦ, ਤਿੰਨਾਂ ਚੀਜ਼ਾਂ ਦਾ ਕੰਬੀਨੇਸ਼ਨ ਛਾਈਆਂ ਵਾਸਤੇ ਬੈਸਟ ਹੈ, ਠੀਕ ਹੈ ਜੀ। ਜਿਨ੍ਹਾਂ ਦੇ ਜਿੱਦੀ ਛਾਈਆਂ ਨੇ, ਤੁਸੀਂ ਕੀ ਕਰਨਾ, ਇੱਕ ਮਹੀਨਾ ਬਿਨਾਂ ਨਾਗਾ ਪਾਏ ਇਹ ਤੁਸੀਂ ਲਾ ਕੇ ਰੱਖਣਾ, ਅੱਧਾ ਘੰਟਾ ਲਾ ਕੇ ਰੱਖਣਾ ਹੈ। ਦਿਨੇ ਟਾਈਮ ਹੈਗਾ, ਦਿਨੇ ਲਗਾ ਲਓ। ਕਈਆਂ ਭੈਣਾਂ ਮੇਰੀਆਂ ਹੁੰਦੀਆਂ ਨੇ, ਚਲੋ ਬੱਚੇ ਛੋਟੇ ਹੁੰਦੇ ਆ ਤੇ ਦਿਨੇ ਟਾਈਮ ਨਹੀਂ ਹੁੰਦਾ, ਹੈ ਨਾ? ਤੇ ਉਹ ਤੁਸੀਂ ਕੀ ਕਰਨਾ, ਰਾਤ ਨੂੰ ਆਪਣੇ ਲਈ ਟਾਈਮ ਜ਼ਰੂਰ ਕੱਢ ਕੇ ਅੱਧਾ ਘੰਟਾ ਤੇ ਇਹ ਵਾਲਾ ਜਿਹੜਾ ਪੈਕ ਹੈ, ਇਹ ਲਗਾਉਣਾ ਸ਼ੁਰੂ ਕਰ ਦਿਓ। ਤੇ ਮੈਂ ਤੁਹਾਨੂੰ ਲਾ ਕੇ ਵੀ ਦੱਸ ਦਿੰਦੀ ਹਾਂ, ਹਰ ਪ੍ਰਕਾਰ ਜਿਹੜਾ ਵੀ ਮੈਂ ਪੈਕ ਬਣਾਉਂਦੀ ਹੁੰਦੀ ਹਾਂ, ਮੈਂ ਲਾ ਕੇ ਤੁਹਾਨੂੰ ਜ਼ਰੂਰ ਦੱਸਦੀ ਹੁੰਦੀ ਹਾਂ, ਠੀਕ ਹੈ। ਆਹ ਦੇਖੋ, ਕੁਛ ਐਸੇ ਤਰ੍ਹਾਂ ਬਣ ਜਾਂਦਾ ਇਹ ਵਾਲਾ। ਤੇ ਜਿਹੜੇ ਕਹਿੰਦੇ ਨਾ ਸਾਡੇ ਛਾਈਆਂ ਨਹੀਂ ਠੀਕ ਹੁੰਦੀਆਂ, ਵੀ ਛਾਈਆਂ ਵਾਸਤੇ ਦੱਸੋ ਦੀਦੀ, ਇਹ ਛਾਈਆਂ ਵਾਸਤੇ ਹੀ ਪੈਕ ਬਣਾਇਆ ਹੈ। ਆਲੂ ਦਾ ਰਸ, ਮਲੱਠੀ ਦਾ ਪਾਊਡਰ ਐਂਡ ਸ਼ਹਿਦ, ਠੀਕ ਹੈ, ਤਿੰਨੇ ਚੀਜ਼ਾਂ। ਤੇ ਬੇਸਣ ਮੈਂ ਤਾਂ ਪਾਇਆ ਸੀਗਾ ਵੀ ਥੋੜਾ ਥਿਕ ਕਰਨ ਵਾਸਤੇ। ਤੁਸੀਂ ਮਲੱਠੀ ਪਾਊਡਰ ਜ਼ਿਆਦਾ ਪਾ ਸਕਦੇ ਹੋ, ਫਿਰ ਬੇਸਣ ਪਾਉਣ ਦੀ ਜ਼ਰੂਰਤ ਹੀ ਨਹੀਂ ਰਹਿਣੀ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਇੱਕ ਚੀਜ਼ ਹੋਰ, ਜ਼ਿਆਦਾ ਸਾਬਣ ਦਾ ਇਸਤੇਮਾਲ ਨਾ ਕਰਿਆ ਕਰੋ। ਜਿਵੇਂ ਮੈਂ ਕਹਿੰਦੀ ਹੁੰਦੀ ਹਾਂ ਕਿ ਜ਼ਿਆਦਾ ਸਾਬਣ ਬਿਲਕੁਲ ਨਾ ਲਗਾਇਆ ਕਰੋ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਦੁੱਧ ਲਓ, ਦੁੱਧ ਦੇ ਨਾਲ ਰੂੰ ਨੂੰ ਡਿਪ ਕਰੋ ਤੇ ਆਪਣੇ ਚਿਹਰੇ ਤੋਂ ਇੱਕ ਕਲੀਨਜਿੰਗ ਵਾਂਗੂ, ਮਤਲਬ ਕਲੀਨਜਿੰਗ ਕਰ ਲਓ, ਬਿਲਕੁਲ ਸਾਫ਼ ਕਰ ਲਓ ਰੂੰ ਨਾਲ। ਉਹਦੇ ਨਾਲ ਆਪਣਾ ਚਿਹਰਾ ਜਿਹੜਾ ਹਮੇਸ਼ਾ ਸਾਫ਼ ਕਰਕੇ ਰੱਖਿਆ ਕਰੋ। ਜਿੰਨੀ ਸਾਬਣ ਲਾਵਾਂਗੇ, ਉਨੀ ਹੀ ਸਕਿਨ ਖਰਾਬ ਹੋਵੇਗੀ। ਤੇ ਜਿਵੇਂ ਕਹਿੰਦੀ ਹਾਂ, ਲਿਕਵਿਡ ਚੀਜ਼ਾਂ ਪੀਆ ਕਰੋ, ਲੱਸੀ ਪੀਆ ਕਰੋ, ਦਹੀਂ ਖਾਇਆ ਕਰੋ ਤੇ ਬਾਕੀ ਬਦਾਮ ਹੋ ਸਕੇ, ਡਰਾਈ ਫਰੂਟਸ ਥੋੜੇ ਉਹ ਵੀ ਖਾਇਆ ਕਰੋ। ਤੁਹਾਡੀ ਸਕਿਨ ਆਪਣੇ ਆਪ ਹੀ ਸਾਫ਼ ਹੋਣੀ ਸ਼ੁਰੂ ਹੋਵੇਗੀ। ਜੇ ਇਹ ਚੀਜ਼ਾਂ ਨਹੀਂ ਵੀ ਖਾ ਸਕਦੇ, ਨਹੀਂ ਵੀ ਕਈ ਵਾਰ ਹੁੰਦੀਆਂ, ਪਾਣੀ ਪੀਓ, ਜਿੰਨਾ ਹੋ ਸਕੇ ਪਾਣੀ ਪੀਓ। ਇੱਕ ਮਹੀਨਾ ਮੇਰੇ ਕਹਿਣ ਤੇ ਪਾਣੀ ਪੀਓ ਤੇ ਇਹ ਵਾਲਾ ਪੈਕ ਲਗਾਓ, ਠੀਕ ਹੈ। ਤੇ ਬਾਕੀ ਤੁਸੀਂ ਸੋਚਦੇ ਹੋਵੋਗੇ ਵੀ ਘਿਓ ਬਾਰੇ ਲਿਖਿਆ ਹੈ, ਦੇਸੀ ਘਿਓ ਬਾਰੇ, ਵੀ ਉਹਦਾ ਕੀ ਰੋਲ ਹੈ, ਉਹਦਾ ਵੀ ਦੱਸਦੀ ਹਾਂ। ਪਹਿਲਾਂ ਇਸ ਪੈਕ ਬਾਰੇ ਤੁਹਾਨੂੰ ਦੱਸ ਦਵਾਂ, ਜਿਹੜਾ ਦੇਸੀ ਘਿਓ ਉਹਦਾ ਵੀ ਰੋਲ ਦੱਸਦੀ ਹਾਂ ਵੀ ਇਹਦੇ ਵਿੱਚ ਦੇਸੀ ਘਿਓ ਦਾ ਕੀ ਰੋਲ ਹੈ। ਤੇ ਉਹ ਦੇਸੀ ਘਿਓ ਦੀ ਕਰੀਮ ਜਿਹੜੀ ਆਪਾਂ ਬਣਾਈ ਹੋਈ ਹੈ, ਉਹਦਾ ਵੀ ਲਿੰਕ, ਜਿਹੜੀ ਵੀਡੀਓ ਜੇ ਬਣਾਈ ਹੋਈ ਹੈ, ਜਿਹੜੀ ਮਤਲਬ ਕਿ ਆਪਾਂ ਕਰੀਮ ਦੇਸੀ ਘਿਓ ਦੀ, ਉਹਦਾ ਲਿੰਕ ਵੀ ਆਪਾਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ। ਜਾ ਕੇ ਟੱਚ ਕਰੋ, ਤੁਹਾਡੀ ਵੀਡੀਓ ਜਿਹੜੀ ਆਪਣੇ ਆਪ ਸਾਹਮਣੇ ਆ ਜਾਏਗੀ ਤੇ ਕਿਸ ਤਰੀਕੇ ਨਾਲ ਆਪਾਂ ਦੇਸੀ ਘਿਓ ਦੀ ਉਹ ਕਰੀਮ ਤਿਆਰ ਕੀਤੀ ਹੋਈ ਹੈ, ਉਹ ਵੀ ਤੁਹਾਨੂੰ ਪਤਾ ਚੱਲ ਜਾਏਗਾ, ਠੀਕ ਹੈ ਜੀ। ਚਲੋ ਜੀ, ਇਸ ਤਰੀਕੇ ਨਾਲ ਆਪਾਂ ਇਹ ਵਾਲਾ ਫੇਸ ਪੈਕ ਲਗਾਉਣਾ ਹੈ। ਜਿੱਥੇ ਜਿੱਥੇ ਤੁਹਾਡੇ ਛਾਈਆਂ ਨੇ, ਸਾਰੇ ਫੇਸ ਤੇ ਵੀ ਲਗਾ ਲਓ, ਜਿੱਦਾਂ ਮੈਂ ਲਗਾਇਆ ਹੈ, ਕੋਈ ਚੱਕਰ ਨਹੀਂ। ਜੇ ਤੁਸੀਂ ਛਾਈਆਂ ਛਾਈਆਂ ਤੇ ਲਗਾਉਣਾ ਚਾਹੁੰਦੇ ਹੋ ਤਾਂ ਵੀ ਲਗਾ ਸਕਦੇ ਹੋ। ਬਾਕੀ ਤੇ ਵੈਸੇ ਸਾਰੇ ਫੇਸ ਤੇ ਲਗਾਓ, ਸਾਰਾ ਫੇਸ ਹੀ ਤੁਹਾਡਾ ਸਾਫ਼ ਹੋਣਾ ਸ਼ੁਰੂ ਹੋ ਜਾਏਗਾ, ਠੀਕ ਹੈ। ਤੇ ਇਹ ਵਾਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਉਹਨਾਂ ਤੱਕ ਪਹੁੰਚੇ ਜਿਨ੍ਹਾਂ ਦੇ ਛਾਈਆਂ ਨੇ, ਕਿਉਂਕਿ ਮੇਰੀਆਂ ਭੈਣਾਂ ਛਾਈਆਂ ਤੋਂ ਬਹੁਤ ਹੀ ਪਰੇਸ਼ਾਨ ਨੇ। ਇਹ ਇਕੱਲਾ ਇਹ ਨਹੀਂ ਕਿ ਮੇਰੀਆਂ ਭੈਣਾਂ ਲਗਾਉਣ, ਮੇਰੇ ਵੀਰ ਵੀ ਲਗਾ ਸਕਦੇ ਨੇ, ਠੀਕ ਹੈ ਜੀ। ਮੁੰਡੇ ਕੁੜੀਆਂ ਜਿੱਦਾਂ ਮਰਜ਼ੀ ਲਗਾਓ, ਜਿਹੜੀ ਏਜ ਮਰਜ਼ੀ ਹੋਵੇ, ਤੁਸੀਂ ਜਿਸ ਏਜ ਵਿੱਚ ਵੀ ਹੈਗੇ ਹੋ, ਜਦੋਂ ਇਹ ਲਗਾਉਣਾ ਸ਼ੁਰੂ ਕਰ ਦੋਗੇ ਨਾ, ਜੇ ਤੁਸੀਂ 50 ਸਾਲ ਦੇ ਹੋ ਨਾ, ਤੁਸੀਂ 30 ਸਾਲ ਦੀ ਉਮਰ ਵਿੱਚ ਐਦਾਂ ਲੱਗੇਗਾ ਕਿ ਤੁਸੀਂ 30 ਸਾਲ ਦੇ ਹੋ ਗਏ ਹੋ। ਤੁਹਾਡੀ ਏਜ ਵੀ ਐਦਾਂ ਮਤਲਬ ਕਿ ਘੱਟ ਹੋ ਜੂਗੀ, ਮਤਲਬ ਕਿ ਤੁਹਾਡੀ ਆਪਣੇ ਆਪ ਹੀ ਤੁਹਾਡਾ ਐਦਾਂ ਲੱਗਣਾ ਕਿ ਸਾਡੀ ਏਜ ਲੱਗਦਾ ਵੀ ਘੱਟ ਗਈ ਹੈ, ਅਸੀਂ ਜਵਾਨ ਹੋ ਗਏ ਹਾਂ, ਐਦਾਂ ਲੱਗਣਾ ਇਹ ਵਾਲਾ ਫੇਸ ਲਗਾ ਕੇ। ਤਾਂ ਦੇਖ ਲਓ, ਤੇ ਤੁਸੀਂ ਚੀਜ਼ਾਂ ਨੋਟ ਕਰ ਲਈਆਂ ਹੋਣੀਆਂ ਨੇ। ਇਹਨੂੰ ਅੱਧਾ ਘੰਟਾ, ਕਮ ਸੇ ਕਮ ਅੱਧਾ ਘੰਟਾ ਚਿਹਰੇ ਤੇ ਲੱਗਣ ਦਿਓ, ਠੀਕ ਹੈ। ਅੱਧਾ ਘੰਟੇ ਬਾਅਦ ਤੁਸੀਂ ਚਿਹਰਾ ਵਾਸ਼ ਕਰਨਾ ਹੈ। ਗੁਨਗੁਨੇ ਪਾਣੀ ਨਾਲ ਕਰ ਲਓ, ਤਾਜ਼ੇ ਪਾਣੀ ਨਾਲ ਕਰਨਾ, ਜਿਵੇਂ ਕਿ ਗੁਨਗੁਨਾ ਹੋ ਗਿਆ ਜਾਂ ਤਾਜ਼ਾ, ਠੰਡੇ ਪਾਣੀ ਨਾਲ ਨਹੀਂ ਕਰਨਾ ਹੈਗਾ। ਤੇ ਉਸ ਤੋਂ ਬਾਅਦ ਮੇਨ ਚੀਜ਼ ਦੇਸੀ ਘਿਓ ਦੀ, ਉਹ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਤੇ ਇਹ ਤੁਸੀਂ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰਨੇ। ਹਾਂ, ਬਾਕੀ ਜਿਨ੍ਹਾਂ ਭੈਣਾਂ ਨੂੰ ਕੋਈ ਵੀ ਚੀਜ਼ ਦਾ ਮਤਲਬ ਕਿ ਫਰਕ ਪੈਂਦਾ ਨਾ ਮੇਰੀ ਕੋਈ ਵੀ ਰੈਮਡੀ ਇਸਤੇਮਾਲ ਕਰਕੇ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਆ ਕਰੋ, ਕਿਉਂਕਿ ਜਿਹੜੇ ਦੂਸਰੇ ਆਉਣਗੇ, ਮੇਰੀ ਆਡੀਅੰਸ ਪੜ੍ਹਨਗੇ ਤੇ ਉਹ ਪੜ੍ਹ ਕੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਹਨਾ ਉਤਸ਼ਾਹ ਹੋਵੇਗਾ ਵੀ ਉਹ ਵੀ ਇਸਤੇਮਾਲ ਕਰਨਗੇ, ਉਹਨਾਂ ਨੂੰ ਵੀ ਫਾਇਦਾ ਹੋਵੇਗਾ ਚੀਜ਼ਾਂ ਦਾ। ਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਜਿਹੜੇ ਮੇਰੇ ਚੈਨਲ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਨੂੰ ਮੇਰੀ ਰੈਮਡੀਆਂ ਸੋਹਣੀਆਂ ਸੋਹਣੀਆਂ ਲੱਗਦੀਆਂ ਨੇ, ਜ਼ਰੂਰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਵੱਧ ਤੋਂ ਵੱਧ ਲਾਈਕ ਵੀ ਕਰਿਆ ਕਰੋ, ਠੀਕ ਹੈ ਜੀ। ਤੁਹਾਡੇ ਲਈ ਆਪਾਂ ਦੇਖੋ ਇੰਨੀ ਮਿਹਨਤ ਕਰਕੇ ਤੇ ਤੁਹਾਡੇ ਲਈ ਬੈਸਟ ਤੋਂ ਬੈਸਟ ਫੇਸ ਪੈਕ ਲੈ ਕੇ ਆਉਂਦੇ ਆ ਕਿ ਜਿਹੜਾ ਫਾਇਦਾ ਕਰੇ ਸਕਿਨ ਨੂੰ, ਠੀਕ ਹੈ। ਇਹ ਖਾਸ ਕਰਕੇ ਜਿਨ੍ਹਾਂ ਦੇ ਛਾਈਆਂ ਨੇ, ਠੀਕ ਹੈ, ਉਹਨਾਂ ਵਾਸਤੇ ਫੇਸ ਪੈਕ ਹੈ। ਤੇ ਉਮੀਦ ਹੈ ਕਿ ਤੁਹਾਨੂੰ ਇਹ ਸਮਝ ਆ ਗਈ ਹੋਣੀ ਹੈ ਕਿਸ ਚੀਜ਼ ਦਾ ਫੇਸ ਪੈਕ ਬਣਾਇਆ ਹੈ। ਅਗਰ ਨਹੀਂ ਸਮਝ ਆਈ ਹੈਗੀ, ਵੀਡੀਓ ਵਾਰ-ਵਾਰ ਦੇਖ ਲਿਆ ਕਰੋ। ਆਲੂ ਦਾ ਰਸ, ਮਲੱਠੀ ਦਾ ਪਾਊਡਰ ਐਂਡ ਸ਼ਹਿਦ। ਤੇ ਜਿਹੜਾ ਮੈਂ ਬੇਸਣ ਪਾਇਆ ਉਹ ਆਪਸ਼ਨ ਹੈ, ਜੇ ਪਤਲਾ ਹੋ ਜੇ ਪੈਕ ਤਾਂ ਥੋੜ੍ਹਾ ਜਿਹਾ ਚੁਟਕੀ ਤੁਸੀਂ ਬੇਸਣ ਪਾ ਕੇ ਉਹਨੂੰ ਥਿਕ ਕਰ ਸਕਦੇ ਹੋ ਤੇ ਅੱਧਾ ਘੰਟਾ ਲਗਾਉਣਾ ਹੈ। ਤੇ ਬਾਕੀ ਹੁਣ ਮੈਂ ਥੋੜ੍ਹਾ ਜਿਹਾ ਟਾਈਮ ਲਗਾ ਕੇ ਰੱਖਦੀ ਹਾਂ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਦੇਸੀ ਘਿਓ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ, ਕਿਉਂਕਿ ਉਹ ਵੀ। ਤੇ ਹਾਂਜੀ, ਥੋੜ੍ਹਾ ਟਾਈਮ ਹੋ ਗਿਆ ਮੈਨੂੰ ਲਗਾ ਕੇ ਰੱਖਿਆ ਨੂੰ, ਕਿਉਂਕਿ ਮੈਂ ਜ਼ਿਆਦਾ ਟਾਈਮ ਨਹੀਂ ਲਗਾਇਆ, ਮੇਰੇ ਤਾਂ ਛਾਈਆਂ ਹੈ ਨਹੀਂ। ਤੁਹਾਨੂੰ ਜਾਣੀ ਕਿ ਅੱਧਾ ਘੰਟਾ ਲਗਾ ਕੇ ਰੱਖਣਾ ਚਾਹੀਦਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ? ਫੇਸ ਨੂੰ ਕਰ ਲੈਣਾ ਵਾਸ਼। ਆਹ ਦੇਖੋ, ਤੁਸੀਂ ਚਾਹੋ ਐਦਾਂ ਗਿੱਲਾ, ਮਤਲਬ ਕਿ ਹੈਂਕੀ ਕਰਕੇ ਪਹਿਲਾਂ ਆਪਣਾ ਇਸ ਤਰੀਕੇ ਨਾਲ ਫੇਸ ਸਾਫ਼ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਜਾ ਕੇ ਤੇ ਪਾਣੀ ਨਾਲ ਵਾਸ਼ ਕਰ ਸਕਦੇ ਹੋ। ਵਾਸ਼ ਦਾ ਮਤਲਬ ਇਕੱਲਾ ਧੋਣਾ ਹੈ, ਸਾਬਣ ਨਹੀਂ ਲਗਾਣੀ ਤੇ ਨਾ ਹੀ ਕੋਈ ਫੇਸ ਲਗਾਉਣਾ ਹੈ ਫੇਸ ਵਾਸ਼, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਫੇਸ ਨੂੰ ਕਰ ਲੈਣਾ ਕਲੀਨ। ਇਹਦਾ ਇੰਨਾ ਫਾਇਦਾ ਹੈ, ਤੁਹਾਡਾ ਨਾਲੋਂ ਨਾਲ ਚਿਹਰੇ 'ਚ ਨਾ ਇੱਕ ਚਮਕ ਜਿਹੀ ਆਉਣੀ ਸ਼ੁਰੂ ਹੋ ਜਾਣੀ ਹੈ। ਛਾਈਆਂ ਤਾਂ ਜਿਹੜੀਆਂ ਰਿਮੂਵ ਹੋਣੀਆਂ ਹੋਣੀਆਂ ਨੇ, ਤੇ ਇੱਕ ਨਾ ਨਵੀਂ ਨੈਚੁਰਲ ਚਮਕ ਜਿਹੜੀ ਹੈ ਨਾ, ਉਹ ਬਰਕਰਾਰ ਹੋਣੀ ਸ਼ੁਰੂ ਹੋ ਜਾਣੀ ਹੈ। ਤੇ ਸਕਿਨ ਇੰਨੀ ਸੋਹਣੀ ਤੁਹਾਡੀ ਲੱਗੇਗੀ ਨਾ, ਹੈਰਾਨ ਹੋ ਜਾਓਗੇ ਤੁਸੀਂ ਵੀ ਤੇ ਤੁਹਾਨੂੰ ਦੇਖਣ ਵਾਲੇ ਵੀ। ਸ਼ਰਤ ਇਹ ਹੈ ਕਿ ਤੁਸੀਂ ਇੱਕ ਮਹੀਨਾ ਪੂਰਾ ਇਹ ਵਾਲਾ ਪੈਕ, ਤੁਹਾਨੂੰ 10 ਦਿਨਾਂ ਦੇ ਵਿੱਚ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਣਾ ਹੈ। ਤੇ ਬਾਕੀ ਤੁਸੀਂ ਇੱਕ ਮਹੀਨਾ ਲਗਾਓ, ਲਗਾਉਂਦੇ ਵੀ ਰਹੋਗੇ ਡੇਲੀ, ਮਤਲਬ ਕਿ ਉਸ ਤੋਂ ਬਾਅਦ ਵੀ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਇਹ ਨਿਖਾਰ ਹੀ ਦਿੰਦਾ ਚਿਹਰੇ ਨੂੰ, ਕੋਈ ਨੁਕਸਾਨ ਨਹੀਂ ਕਰਦਾ ਹੈਗਾ। ਲਓ ਜੀ, ਪਰ ਇਹ ਹੈਗਾ ਵੀ ਚਲੋ ਆਲੂ ਦਾ ਰਸ ਤੁਹਾਨੂੰ ਤਾਜ਼ਾ ਹੀ ਬਣਾਉਣਾ ਪੈਣਾ ਹੈ, ਕਿਉਂਕਿ ਤੁਹਾਨੂੰ ਪਤਾ ਵੀ ਇਹ ਆਪਾਂ ਰੱਖ ਨਹੀਂ ਸਕਦੇ ਜ਼ਿਆਦਾ ਦੇਰ, ਕਿਉਂਕਿ ਇਹਦਾ ਕਲਰ ਜਿਹੜਾ ਬਲੈਕ ਹੋਣਾ ਸ਼ੁਰੂ ਹੋ ਜਾਂਦਾ ਹੈ। ਰੋਜ਼ ਦਾ ਅੱਧਾ ਕੁ ਆਲੂ ਲੈਣਾ ਹੈ, ਰਸ ਕੱਢੋ ਤੇ ਬਾਕੀ ਤੁਸੀਂ ਮਲੱਠੀ ਦਾ ਪਾਊਡਰ ਜਿਹੜਾ ਮੈਂ ਤੁਹਾਨੂੰ ਲਿੰਕ ਦਿੱਤਾ, ਉੱਥੋਂ ਜਾ ਕੇ ਤੁਸੀਂ ਮੀਸ਼ੋ ਤੋਂ ਮੰਗਵਾ ਸਕਦੇ ਹੋ, ਚਾਹੇ ਕਿਸੇ ਵੀ ਗਰੋਸਰੀ ਸਟੋਰ ਚੋਂ ਲਿਆ ਸਕਦੇ ਹੋ, ਕਿਤੋਂ ਵੀ ਮਿਲ ਜਾਂਦਾ, ਕਰਿਆਨੇ ਸਟੋਰ ਚੋਂ ਵੀ, ਠੀਕ ਹੈ ਜੀ। ਤੇ ਲੋ ਜੀ, ਬਿਲਕੁਲ ਮੇਰਾ ਚਿਹਰਾ ਹੋ ਗਿਆ ਕਲੀਨ, ਠੀਕ ਹੈ। ਹੁਣ ਮੈਂ ਧੋ ਕੇ ਆਨੀ ਹਾਂ ਤੇ ਫਿਰ ਮੈਂ ਤੁਹਾਨੂੰ ਦੱਸਣੀ ਹੈ ਦੇਸੀ ਘਿਓ ਦਾ ਰੋਲ ਕੀ ਇਹਦੇ ਵਿੱਚ ਮਹੱਤਵ। ਤੇ ਹਾਂਜੀ, ਫੇਸ ਮੈਂ ਵਾਸ਼ ਕਰ ਆਈ ਹਾਂ ਤੇ ਇਹਨੂੰ ਮੈਂ ਸੁਕਾ ਲਿਆ, ਮਤਲਬ ਕਿ ਕੋਟਨ ਦੇ ਕੱਪੜੇ ਨਾਲ ਚੰਗੀ ਤਰ੍ਹਾਂ ਇਹਨੂੰ ਮੈਂ ਸਾਫ਼ ਕਰ ਲਿਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜਾ ਦੇਸੀ ਘਿਓ ਏ, ਨਜ਼ਰ ਨਹੀਂ ਆਉਂਦਾ ਹੋਣਾ ਸ਼ਾਇਦ ਤੁਹਾਨੂੰ, ਇਹਦੀ ਮੈਂ ਕਰੀਮ ਬਣਾ ਕੇ ਰੱਖੀ ਹੋਈ ਹੈ। ਅਗਰ ਗਾਂ ਦੇ ਦੁੱਧ ਦਾ ਘਿਓ ਤੁਹਾਨੂੰ ਮਿਲ ਜਾਵੇ ਨਾ, ਉਹ ਤੇ ਸਭ ਤੋਂ ਬੈਸਟ ਹੈ। ਤੇ ਮੱਝ ਦੇ ਦੁੱਧ ਦਾ ਵੀ ਜੇ ਨਹੀਂ ਹੈਗਾ ਤੇ ਚਲੋ ਮੱਝ ਦੇ ਦੁੱਧ ਦਾ ਵੀ ਦੇਸੀ ਘਿਓ ਆਪਾਂ ਜਿਹੜਾ ਉਹ ਲੈ ਸਕਦੇ ਆ। ਵੈਸੇ ਜਿਹੜਾ ਗਾਂ ਦੇ ਦੁੱਧ ਦਾ ਹੁੰਦਾ ਹੈ ਨਾ, ਉਹ ਤਾਂ ਮੈਂ ਕਹਿੰਦੀ ਆ ਸਿਰਾ ਹੀ ਕਰਾ ਦਿੰਦਾ ਹੈ, ਸਕਿਨ ਨੂੰ ਇੰਨਾ ਬ੍ਰਾਈਟ ਬਣਾ ਦਿੰਦਾ ਹੈ। ਜਦੋਂ ਵੀ ਤੁਸੀਂ ਇਹ ਫੇਸ ਪੈਕ ਉਤਾਰਨਾ ਹੈ, ਹਨਾ, ਉਸ ਤੋਂ ਬਾਅਦ ਇਹ ਜਿਹੜੀ ਮੈਂ ਕਰੀਮ ਬਣਾ ਕੇ ਰੱਖੀ ਹੋਈ ਹੈ ਨਾ ਦੇਸੀ ਘਿਓ ਦੀ, ਇਹ ਕਿਸ ਤਰੀਕੇ ਨਾਲ ਬਣਾਈ ਹੈ ਦੇਸੀ ਘਿਓ ਦੀ ਕਰੀਮ, ਇਹ ਤੁਸੀਂ ਜਿਹੜੀ ਵੀਡੀਓ ਇਹਦਾ ਲਿੰਕ ਦਿੱਤਾ ਹੋਇਆ, ਜਿਵੇਂ ਤੁਹਾਨੂੰ ਦੱਸਿਆ, ਜਾ ਕੇ ਲਿੰਕ ਨੂੰ ਕਲਿੱਕ ਕਰੋ, ਤੁਹਾਡੇ ਸਾਹਮਣੇ ਉਹ ਵਾਲੀ ਵੀਡੀਓ ਆ ਜਾਏਗੀ, ਕਿਸ ਤਰੀਕੇ ਨਾਲ ਬਣਾਈ ਕਰੀਮ। ਤੇ ਉਸ ਤਰ੍ਹਾਂ ਬਣਾ ਕੇ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਭਾਵੇਂ 2 ਮਹੀਨੇ ਲਈ ਰੱਖ ਲਓ, ਭਾਵੇਂ 3 ਮਹੀਨੇ ਲਈ ਰੱਖ ਲਓ, ਠੀਕ ਹੈ। ਇਹ ਕਰੀਮ ਨੂੰ ਕੀ ਕਰਨਾ ਹੈ ਤੁਸੀਂ, ਇਦਾਂ, ਠੀਕ ਹੈ, ਲਗਾ ਲੈਣੀ ਹੈ ਚਿਹਰੇ ਤੇ ਜਦੋਂ ਤੁਸੀਂ ਫੇਸ ਪੈਕ ਉਤਾਰਨਾ ਹੈ, ਠੀਕ ਹੈ ਜੀ। ਜਦੋਂ ਤੁਸੀਂ ਫੇਸ ਪੈਕ ਉਤਾਰਨਾ ਹੈ ਤੇ ਰਾਤ ਭਰ ਤੁਸੀਂ ਇਹਦੀ ਮਸਾਜ ਕਰਕੇ ਇਸ ਤਰੀਕੇ ਨਾਲ ਇਦਾਂ ਇਹਦੀ ਮਸਾਜ ਕਰਕੇ ਰਾਤ ਨੂੰ ਚੰਗੀ ਤਰ੍ਹਾਂ ਇਹਦੀ ਮਸਾਜ ਕਰਕੇ ਇਹਨੂੰ ਸਕਿਨ ਦੇ ਵਿੱਚ ਜਿਹੜਾ ਹੈ ਸਮਾ ਜਾਵੇ, ਇਦਾਂ ਮਸਾਜ ਕਰਨੀ ਹੈ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਨਾਰੀਅਲ ਦਾ ਤੇਲ ਦੱਸਿਆ ਸੀ ਵੀ ਲਗਾਉਣਾ ਸਕਿਨ ਦੀ ਝੁਰੜੀਆਂ ਵਾਸਤੇ, ਉਹ ਵੀ ਲਗਾ ਲੋਗੇ ਤਾਂ ਉਹ ਚਲੋ ਉਹ ਵੀ ਠੀਕ ਹੈ, ਕਿਉਂਕਿ ਉਹ ਝੁਰੜੀਆਂ ਲਈ ਜ਼ਿਆਦਾ ਦੇਰ ਕਰਕੇ ਉਹ ਝੁਰੜੀਆਂ ਵਾਸਤੇ ਮੈਂ ਦੱਸਿਆ ਸੀ, ਜਿਹੜੀ ਸਕਿਨ ਤੇ ਝੁਰੜੀਆਂ ਰਿੰਕਲ ਪੈ ਜਾਂਦੇ ਨੇ। ਜਿਹੜੀ ਆਹ ਚੀਜ਼ ਹੈਗੀ ਇਹ ਅਲੱਗ ਹੈਗੀ, ਇਹ ਹੈਗੀ ਹੈ ਜਿਨ੍ਹਾਂ ਦੇ ਛਾਈਆਂ ਨੇ ਬਹੁਤ ਜ਼ਿਆਦਾ, ਇੱਥੇ ਗੰਦੇ ਗੰਦੇ ਨਿਸ਼ਾਨ ਪੈ ਜਾਂਦੇ ਨੇ ਛਾਈਆਂ ਦੇ, ਉਹਦੇ ਲਈ ਹੈ। ਇਸ ਤਰੀਕੇ ਨਾਲ ਤੁਸੀਂ ਦੇਸੀ ਘਿਓ ਦੀ ਮਸਾਜ ਕਰ ਲੈਣੀ ਚੰਗੀ ਤਰ੍ਹਾਂ। ਜਿਹੜਾ ਦੇਸੀ ਘਿਓ ਰਾਤ ਭਰ ਤੁਹਾਡੇ ਲੱਗਿਆ ਹੋਣਾ ਚਾਹੀਦਾ ਹੈ। ਇਹ ਕਈ ਵਾਰ ਭੈਣਾਂ ਨੂੰ ਕਨਫਿਊਜ਼ਨ ਹੋ ਜਾਂਦੀ ਹੈ ਵੀ ਇਹਦੇ ਨਾਲ ਪਿੰਪਲ ਹੋਣਗੇ, ਕਿਉਂਕਿ ਵੀ ਇਹਦੇ ਵਿੱਚ ਆਇਲ ਹੁੰਦਾ ਜ਼ਿਆਦਾ। ਜਦੋਂ ਆਪਾਂ ਇਹਨੂੰ ਕਰੀਮ ਬਣਾ ਲੈਣੀ ਹੈ ਨਾ, ਤੇ ਜਿਹੜਾ ਐਕਸਟਰਾ ਆਇਲ ਹੁੰਦਾ ਉਹ ਬਿਲਕੁਲ ਹੀ ਖਤਮ ਹੋ ਜਾਂਦਾ ਹੈ ਤੇ ਇਹ ਇੱਕ ਨੈਚੁਰਲ ਫਾਰਮ 'ਚ ਆ ਜਾਂਦਾ ਹੈ, ਨੈਚੁਰਲ ਕਰੀਮ ਦੇ ਰੂਪ 'ਚ ਆ ਜਾਂਦਾ ਹੈ ਵਾਲਾ ਘਿਓ, ਠੀਕ ਹੈ ਜੀ। ਤੇ ਫਿਰ ਇਹਦੇ ਵਿੱਚ ਚਿਕਨਾਹਟ ਨਹੀਂ ਰਹਿੰਦੀ ਹੈਗੀ ਤੇ ਨਾ ਹੀ ਕਿਸੇ ਪ੍ਰਕਾਰ ਦੀ ਆਇਲੀ ਚਿਹਰਾ ਹੁੰਦਾ ਹੈ ਤੇ ਨਾ ਹੀ ਕੋਈ ਪਿੰਪਲ ਆਉਂਦਾ ਹੈ। ਤੇ ਇਸ ਕਰਕੇ ਇਹ ਲਗਾਉਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਇੱਕ ਮਹੀਨਾ ਮੇਰੇ ਕਹਿਣ ਤੇ ਜਿਨ੍ਹਾਂ ਦੇ ਛਾਈਆਂ ਨੇ, ਇਹ ਵਾਲੀ ਰੈਮਡੀ ਇਸਤੇਮਾਲ ਕਰ ਲਓ। ਦੁਬਾਰਾ ਮੈਨੂੰ ਕਮੈਂਟ ਕਰਿਓ ਕਿ ਦੀਦੀ ਵਾਕਈ ਤੁਸੀਂ ਕੋਈ ਚੀਜ਼ ਦੱਸੀ ਸੀਗੀ, ਠੀਕ ਹੈ ਜੀ। ਤੇ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਇੰਨੇ ਇੰਨੇ ਮਹਿੰਗੀਆਂ ਦਵਾਈਆਂ ਖਾਣ ਦੀ, ਇੰਨੇ ਇੰਨੇ ਮਹਿੰਗੇ ਟਰੀਟਮੈਂਟ ਕਰਾਉਣ ਦੀ। ਘਰੇਲੂ ਨੁਸਖੇ ਅਪਣਾਓ ਤੇ ਆਪਣੀ ਸਕਿਨ ਨੂੰ ਚਮਕਾਓ, ਠੀਕ ਹੈ ਜੀ।
ਤੇ ਹੋਰ ਵੀ ਕੋਈ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਹੀ, ਜਿੱਦਾਂ ਤੁਸੀਂ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਜਦੋਂ ਦੱਸਦੀਆਂ ਨੇ ਕਿ ਦੀਦੀ ਸਾਨੂੰ ਇਹ ਪ੍ਰੋਬਲਮ ਹੈ ਵੀ ਇਹਦੇ ਬਾਰੇ ਸਾਨੂੰ ਦੱਸੋ, ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਹਨਾ। ਤੇ ਤੁਸੀਂ ਮੈਨੂੰ ਐਦਾਂ ਹੀ ਦੱਸਿਆ ਕਰੋ, ਅਗਰ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਹੱਥਾਂ ਤੇ, ਪੈਰਾਂ ਤੇ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ, ਆਪਾਂ ਤੁਹਾਡੇ ਨਾਲ ਉੱਦਾਂ ਹੀ ਵੀਡੀਓ ਦੇ ਰੂਪ 'ਚ ਸ਼ੇਅਰ ਕਰਾਂਗੇ। ਤੇ ਉਹੀ ਚੀਜ਼ਾਂ ਤੁਸੀਂ ਇਸਤੇਮਾਲ ਕਰਕੇ ਤੇ ਆਪਣੀ ਸਕਿਨ ਨੂੰ ਬ੍ਰਾਈਟ ਬਣਾਓ ਤੇ ਚਿਹਰੇ ਨੂੰ ਬਿਲਕੁਲ ਨਿਖਾਰੋ, ਠੀਕ ਹੈ। ਤੇ ਰਾਤ ਨੂੰ, ਹਾਂਜੀ, ਜਿਹੜੀਆਂ ਭੈਣਾਂ ਮੇਕਅਪ ਕਰਨ ਦੀਆਂ ਸ਼ੌਕੀਨ ਨੇ, ਜਿਹੜੀਆਂ ਮੇਕਅਪ ਕਰਦੀਆਂ ਨੇ, ਰਾਤ ਨੂੰ ਮੇਕਅਪ ਲਗਾ ਕੇ ਕਦੇ ਨਹੀਂ ਸੌਣਾ ਚਾਹੀਦਾ। ਅਗਰ ਤੁਹਾਨੂੰ ਧੋਣ ਤੋਂ ਦਿੱਕਤ ਹੁੰਦੀ ਹੈ ਨਾ, ਪਾਣੀ ਠੰਡਾ ਲੱਗਦਾ ਹੈ ਜਾਂ ਕੁਛ, ਤੇ ਤੁਸੀਂ ਕੀ ਕਰਨਾ ਹੈ, ਨਾਰੀਅਲ ਦਾ ਤੇਲ ਪਾਓ ਹੱਥ ਤੇ, ਚਿਹਰੇ ਤੇ ਮਸਾਜ ਕਰੋ, ਕੋਟਨ ਲਓ, ਕੋਟਨ ਦੇ ਨਾਲ ਆਪਣਾ ਚਿਹਰਾ ਸਾਫ਼ ਕਰ ਲਓ, ਬਸ ਮੇਕਅਪ ਉਤਰ ਗਿਆ। ਤੇ ਬਹੁਤ ਸੌਖੇ ਟਿਪਸ ਨੇ ਜਿਹੜੇ ਆਪਾਂ ਤੁਹਾਨੂੰ ਦੱਸਾਂਗੇ। ਲਓ ਜੀ, ਦੇਖ ਲਓ, ਦੇਸੀ ਘਿਓ ਵਿੱਚੇ ਹੀ ਸਮਾ ਗਿਆ ਸਕਿਨ ਦੇ, ਪਤਾ ਹੀ ਨਹੀਂ ਚੱਲ ਰਿਹਾ ਕਿ ਮੈਂ ਦੇਸੀ ਘਿਓ ਲਗਾਇਆ, ਕਿਉਂਕਿ ਇਹ ਕਰੀਮ ਬਣ ਜਾਂਦਾ ਹੈ। ਤੇ ਲਓ ਜੀ, ਅੱਜ ਦੀ ਵੀਡੀਓ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਈ ਹੋਵੇਗੀ। ਪਸੰਦ ਆਈ ਹੋਵੇ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤੇ ਸੋਹਣਾ ਸੋਹਣਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ, ਫਿਰ ਆਪਾਂ ਮਿਲਾਂਗੇ ਇੱਕ ਨਈ ਵੀਡੀਓ ਵਿੱਚ। ਤਬ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਤੇ ਕਮੈਂਟ ਕਰਕੇ ਦੱਸੋ ਕਿਸ ਵਿਸ਼ੇ ਤੇ ਤੁਹਾਡੇ ਲਈ ਵੀਡੀਓ ਲੈ ਕੇ ਆਵਾਂ। ਚਲੋ ਜੀ, ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Bye bye.